ਦੋ ਟਰੈਕਟਰ ਲੈ ਕੇ ਆਏ ਆ ਤੁਹਾਡੇ ਵਾਸਤੇ, ਸ਼ੋਰੂਮ ਕੰਡੀਸ਼ਨ ਟਰੈਕਟਰ ਆ ਤੇ ਘਰੇ ਖੜੇ ਆ, ਤੇ ਮਾਲਕ ਵੀਰ ਆਪਣੇ ਕੋਲ ਆ, ਕਰਦੇ ਆ ਗੱਲਬਾਤ। ਹਾਂਜੀ ਬਾਈ, ਕੀ ਹਾਲ ਚਾਲ ਹੈ ਜੀ?
ਵਧੀਆ ਜੀ।
ਹੋਰ ਠੀਕ ਠਾਕ?
ਵਧੀਆ ਜੀ।
ਇਹ ਕਿਹੜੇ ਟਰੈਕਟਰ ਆ ਦੋ? ਇੱਕ ਤਾਂ ਠੀਕ, ਮਾਡਲ?
ਇਹ ਪ੍ਰੀਤ ਆਈ ਸੱਠ ਉਣੰਜਾ ਜੀ, ਥ੍ਰੀ ਸਪੀਡ ਆ। ਮਾਡਲ ਤੇਈ ਆ ਵੀਰੇ, ਫਰੀਦਕੋਟ ਦਾ ਨੰਬਰ ਆ।
ਤੇਈ ਮਾਡਲ, ਫਰੀਦਕੋਟ ਦਾ ਨੰਬਰ ਆ, ਪੀ ਬੀ ਜ਼ੀਰੋ ਚਾਰ, ਨੰਬਰ ਪਲੇਟਾਂ ਲੱਗੀਆਂ ਹੋਈਆਂ ਸਰਕਾਰੀ।
ਹਾਂਜੀ। ਹਾਂਜੀ,
ਠੀਕ ਆ। ਤੇ ਬਾਈ ਨਵੇਂ ਇੰਨੇ ਕਿੱਥੋਂ ਭਾਲ ਕੇ ਲਿਆਂਦੇ ਤੁਸੀਂ?
ਐਂ ਹੀ ਮਿਲ ਜਾਂਦੇ ਵੀਰੇ।
ਅੱਛਾ, ਮਿਲ ਜਾਂਦੇ ਆ।
ਹਾਂਜੀ।
ਠੀਕ ਆ। ਸਰਵਿਸ ਹੋਈ ਪਹਿਲੀ ਇਹਦੀ ਬਾਈ?
ਇਹਦੀ ਅਮ, ਪਤਾ ਨਹੀਂ ਵੇਖੀ ਨਹੀਂ ਹੈਗੀ ਨਾ। ਹੋਈ ਆ।
ਹੋਈ ਵੀ ਆ, ਇੱਕ ਸਰਵਿਸ ਹੋਈ ਹੋਊਗੀ।
ਨਹੀਂ ਹੋਈ। ਹੂੰ।
ਠੀਕ ਆ। ਤੇ ਕਿੰਨੇ ਘੰਟੇ ਚੱਲਿਆ ਬਾਈ?
ਇਹ ਤਿੰਨ ਸੌ ਪਝੱਤਰ ਘੰਟੇ ਚੱਲ ਗਿਆ ਜੀ।
ਰਿਕਾਰਡ ਨਾਲ ਹੀ ਏਜੰਸੀ ਦੇ ਨਾਲ, ਭਲਾ ਕੋਈ ਚੈੱਕ ਕਰਾ ਲੇ।
ਹਾਂ ਹਾਂ ਹਾਂ।
ਠੀਕ ਆ। ਤੇ ਪੂਰਾ ਸੋਹਣਾ ਤੇ ਸ਼ੋਰੂਮ ਕੰਡੀਸ਼ਨ ਹੀ ਪਿਆ ਹਨਾ, ਜਿਵੇਂ ਏਜੰਸੀ ਚ ਲਫਾਫੇ ਲਫੂਫੇ ਉਵੇਂ ਹੀ ਆ ਲੱਗੇ।
ਕਿਤੇ ਨਹੀਂ ਕਲਮ ਲੱਗੀ ਪਈ ਯਾਰ। ਹੂੰ, ਕਿਤੇ ਵੀ ਬੰਦਾ ਕਹਦੇ ਕਲਮ ਨਹੀਂ, ਜਮਾ ਭੋਰਾ ਵੀ ਲੱਗੀ।
ਗਾਰੰਟੀ ਆ ਆਪਣੀ?
ਗਾਰੰਟੀ ਆ, ਟਾਇਰ ਵੀ ਨਾਲ ਦੇ, ਸਾਰਾ ਕੁਝ।
ਟਾਇਰ ਤਾਂ ਫਿਰ ਹੈ ਹੀ ਨਵਾਂ ਜਦੋਂ।
ਹੂੰ।
ਠੀਕ ਆ। ਸੋਹਣਾ ਟਰੈਕਟਰ ਆ, ਤੇਈ ਮਾਡਲ ਆ ਤੇ ਹਾਂ, ਰਿਕਾਰਡ ਨਾਲ ਤਿੰਨ ਸੌ ਪਝੱਤਰ ਘੰਟੇ ਚੱਲ ਗਿਆ।
ਤਿੰਨ ਸੌ ਪਝੱਤਰ ਘੰਟੇ ਚੱਲ ਗਿਆ। ਹਾਂ।
ਤੇ ਇਹ ਚ ਨਵੇਂ ਫੀਚਰ ਪਾਏ ਸੀ ਕੋਈ ਕੰਪਨੀ ਨੇ ਕਿ ਬਸ ਵੀ ਇਹ ਪੁਰਾਣਿਆਂ 'ਚ ਹੀ ਆਉਂਦਾ?
ਪਤਾ ਨਹੀਂ ਵੀਰੇ, ਆਪਾਂ ਤਾਂ ਐਵੇਂ ਕਹਿੰਦੇ
ਅੱਛਾ, ਵੀ ਤੁਹਾਨੂੰ ਪਤਾ ਨਹੀਂ, ਜਾਣਕਾਰੀ ਨਹੀਂ ਆਈ ਨਹੀਂ।
ਹੂੰ।
ਠੀਕ ਹੈ ਜੀ। ਡਿਮਾਂਡ ਇਹਦੀ ਕਿੰਨੀ ਕਰਦੇ ਹੋ?
ਮੰਗਣ ਨੂੰ ਕਹੂੰਗਾ ਜੀ ਅਸ ਨੂੰ ਪੰਜ ਲੱਖ ਤੀਹ ਹਜ਼ਾਰ ਦੇ ਦੇਣਾ, ਤੇਰੀ ਵੀਡੀਓ ਵੇਖ ਕੇ ਪੰਜ ਹਜ਼ਾਰ।
ਮਾਨਤਾਨ ਕਰ ਦੋਗੇ?
ਹਾਂ, ਕਿਹੜਾ ਤੇਰੀ ਵੀਡੀਓ ਵੇਖ ਕੇ ਆਊ।
ਠੀਕ ਆ। ਪੰਜ ਲੱਖ ਤੀਹ ਹਜ਼ਾਰ ਡਿਮਾਂਡ ਕਰਦੇ ਆ, ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਉਂਦਾ ਤੇ ਪੰਜ ਹਜ਼ਾਰ ਡਿਸਕਾਊਂਟ ਕਰ ਦਿਓਗੇ।
ਹਾਂ, ਪੰਜ ਹਜ਼ਾਰ ਤੇਰਾ ਮੰਗਦਾ। ਹੂੰ।
ਤੇ ਟਰੈਕਟਰ ਓਕੇ ਆ?
ਕੇਸ ਕਾਰਡ ਲਿਆਵੇ।
ਠੀਕ ਆ। ਸਕਰੀਨਸ਼ਾਟ ਲੈ ਆਵੇ ਨਾਲ,
ਹਾਂ, ਪੰਜ ਹਜ਼ਾਰ।
ਪੰਜ ਹਜ਼ਾਰ ਮਾਨਤਾਨ ਕਰ ਦੋਗੇ।
ਹਾਂ।
ਪੰਜ ਹਜ਼ਾਰ ਚ ਹੋਰ ਵੀ ਕਰ ਦੋਗੇ ਵੱਧ?
ਨਹੀਂ ਵੀਰੇ, ਮੈਂ ਤਾਂ ਜਮਾ ਹੁਣ ਮੰਗਣ ਨੂੰ ਭਾਵੇਂ ਕੁਛ ਮੰਗੀ ਜਾਂਦਾ।
ਠੀਕ ਆ। ਕਈ ਵਾਰੀ ਵੀਰ ਕਮੈਂਟ ਕੋਈ ਕਰਦੇ ਆ ਵੀ ਬਾਈ ਨਵੇਂ ਵੇਚੀ ਜਾਂਦੇ, ਕੋਈ ਨੁਕਸ ਹੋਊ ਕੋਈ?
ਨਹੀਂ ਵੀਰੇ, ਅੱਜ ਕੱਲ੍ਹ ਅਗਲਾ ਜ਼ੀਰੋ ਮੀਟਰ ਵੇਚੀ ਜਾਂਦਾ ਕਹਣੀ, ਇਹੋ ਜਿਹੀਆਂ ਮਜਬੂਰੀਆਂ ਹੁੰਦੀਆਂ।
ਨਹੀਂ। ਹਾਂ, ਵੀ ਹੈ ਕੈਸ਼ ਕਾਪੀ ਆ ਦੋਵੇਂ, ਵੀ ਨਗਦ ਕੈਸ਼ ਹੀ ਆ।
ਹਾਂ ਹਾਂ। ਨਹੀਂ, ਇਹਦਾ ਲੋਨ ਭਰਿਆ ਵੀਰੇ, ਕਾਗਜ਼ ਮਿਲਣਗੇ।
ਲੋਨ ਭਰਿਆ ਵਿਆ ਵੀ ਜੇ ਕਿਸੇ ਵੀਰ ਭਰਾ ਨੇ ਲੋਨ ਕਰਾਉਣਾ ਵੀ ਇਹ ਦੋਵੇਂ ਟਰੈਕਟਰਾਂ ਤੇ ਹੋ ਜਾਊਗਾ।
ਹਾਂ, ਹੋ ਜੂ ਹੋ ਜੂ ਹੋ ਜੂ।
ਤੇ ਕਿੰਨੇ ਪੈਸੇ ਦੇ ਕੇ ਟਰੈਕਟਰ ਮਿਲ ਜੂਗਾ ਵੀ ਜੇ ਲੋਨ ਤੁਸੀਂ ਕਰਾ ਦਿੰਦੇ ਆ?
ਵੀਰੇ ਪੁੱਛਣਾ ਪੈਣਾ, ਕਰਵਾ ਦਿਆਂਗੇ।
ਠੀਕ,
ਨੇੜ ਦਾ ਆਪਣੇ ਹੋਵੇ ਫਿਰ ਹੋ ਜੂਗਾ ਸੌਖਾ।
ਵੀ ਆਪਣੇ ਏਰੀਏ ਦਾ ਹੋਵੇ, ਫਰੀਦਕੋਟ ਮੁਕਤਸਰ ਨੇੜੇ ਤੇੜੇ ਹੋਵੇ।
ਹਾਂ, ਫਿਰ ਸੌਖਾ ਆ ਜਾਂਦਾ। ਹਾਂ, ਸੌਖਾ ਹੋ ਜਾਂਦਾ, ਕਿਉਂਕਿ ਆਪਾਂ ਨੂੰ ਪਤਾ ਨਹੀਂ, ਇੰਨੀ ਵਾਟ ਤੇ ਕਈ ਵਾਰੀ ਆ ਜਾਂਦਾ ਬੰਦੇ ਦਾ, ਆਪਾਂ ਨੂੰ ਪਤਾ ਨਹੀਂ ਹੁੰਦਾ।
ਠੀਕ ਆ। ਹਾਂ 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 ਠੀਕ ਆ। ਤੇ ਟਰੈਕਟਰ 'ਚ ਕੋਈ ਕਮੀ ਨਹੀਂ।
ਨਹੀਂ ਕਰ ਹਾਂ, ਕੋਈ ਕਮੀ ਨਹੀਂ ਆ ਦੇਖੋ।
ਪੰਜ ਤੀਹ ਮੰਗਦੇ ਆ, ਸ਼ੇਅਰ ਕਰਕੇ ਆਉਣ ਵਾਲੇ ਨੂੰ ਦਿਓਗੇ ਪੰਜ ਪੱਚੀ ਦਾ।
ਹਾਂ।
ਠੀਕ ਆ। ਤੇ ਇੱਧਰ ਜਿਹੜਾ ਆਹ ਸੱਤ ਸੌ ਚੁਤਾਲੀ ਐਕਸ ਟੀ ਆ, ਇਹ ਮਾਡਲ ਇਹ?
ਹਾਂਜੀ। ਇਹ ਮਾਡਲ ਤੇਈ ਹੈ ਵੀਰੇ। ਇਹ ਆਇਆ ਫੋਰ ਸਟਾਰ, ਇਹ ਫਾਈਵ ਸਟਾਰ ਆ, ਸਾਈਡ ਕਲੱਚ ਆ।
ਅੱਛਾ, ਦੂਜੇ ਫੋਰ ਸਟਾਰ ਆ, ਇਹ ਫਾਈਵ ਸਟਾਰ ਆਇਆ।
ਹਾਂ, ਕਈਆਂ ਦੇ ਇੱਥੇ ਆਏ ਨਾ, ਇਹਦੇ ਇੱਥੇ ਆਏ ਆਵੇ ਫਾਈਵ ਸਟਾਰ ਹੈ, ਇਹ ਸਾਈਡ ਕਲੱਚ ਆ ਗਿਆ।
ਹਾਂਜੀ ਹਾਂਜੀ ਠੀਕ ਆ। ਇਹ ਸਾਈਡ ਕਲੱਚ ਆ।
ਹਾਂ।
ਠੀਕ ਆ ਬਾਈ, ਲਫਾਫੇ ਲਫੂਫੇ ਇਹਦੇ ਵੀ ਉਵੇਂ ਹੀ ਪਏ ਸੀਟਾਂ ਤੇ।
ਸੋਲਾਂ ਘੰਟੇ ਚੱਲਿਆ ਵੀਰੇ, ਮੀਟਰ ਚੈੱਕ ਕਰਵਾ ਦੇ।
ਅੱਛਾ, ਰਿਕਾਰਡ ਨਾਲ ਹੀ ਚੱਲਿਆ ਸੋਲਾਂ ਘੰਟੇ ਬਾਈ।
ਹਾਂ ਹਾਂ, ਮੀਟਰ ਚੈੱਕ ਕਰਵਾ ਦੇ।
ਹੈਂ, ਠੀਕ ਹੈ ਯਾਰ, ਸੋਲਾਂ ਘੰਟੇ ਚੱਲਿਆ।
ਸੋਲਾਂ ਘੰਟੇ। ਹਾਂ
ਇਹਨਾਂ ਦਾ ਮੋਹਾਲੀ ਲਿਆਉਣ ਤੇ ਹੀ ਚੱਲ ਜਾਂਦਾ ਨਾ।
ਹਾਂ ਹਾਂ।
ਫਿਰ ਇਹਦੇ ਮਗਰ ਹਾਲ ਹੂਲ ਤਾਂ ਪਾਈ ਨਹੀਂ ਹੋਣੀ।
ਕੁਛ ਨਹੀਂ ਵੀਰੇ, ਮਗਰ ਕੁਛ ਵੀ ਨਹੀਂ ਪਾਇਆ ਉਹਨੂੰ, ਉਵੇਂ ਹੀ ਸਾਰਾ ਕੁਛ।
ਠੀਕ ਆ।
ਇਹ ਤਾਂ ਡਰਾ ਵੇ ਹੁੱਕ ਹੀ ਨਹੀਂ ਪਈ ਇਹਦੇ ਮਗਰ।
ਹੂੰ ਇਹਦਾ ਨੰਬਰ ਕਿੱਥੋਂ ਦਾ?
ਤੇ ਇਹਦਾ ਮਲੋਟ ਦਾ ਵੀਰੇ।
ਮਲੋਟ ਸ਼ਹਿਰ ਦਾ ਨੰਬਰ ਹੈ ਇਹਦਾ।
ਹਾਂ,
ਲੋਨ ਇਹ ਤੇ ਵੀ ਹੋ ਜਾਊਗਾ।
ਹੋ ਜੂ ਹੋ ਜੂ।
ਠੀਕ ਹੈ, ਇਹਦੀ ਸਰਵਿਸ ਹੋਈ ਨਹੀਂ?
ਨਹੀਂ ਨਹੀਂ, ਇਹ ਤਾਂ ਸੋਲਾਂ ਘੰਟੇ ਇਹਦੀ ਕਿਹੜੀ ਸਰਵਿਸ ਹੋਣੀ ਹੈ।
ਇਹਦੀ ਤਾਂ ਹੋਣੀ, ਹਾਂ, ਇਹਦੀ ਤਾਂ ਸਰਵਿਸ ਹੋਈ ਨਹੀਂ ਗੀ।
ਹਾਂ,
ਤੇ
ਐ ਟਾਇਰਾਂ ਤੇ ਵੀ ਉਵੇਂ ਫੁੱਲ ਪਿਆ ਸਾਰਾ।
ਨਾਲ ਦੇ ਆ ਮਾਰ ਕੇ।
ਹੂੰ।
ਠੀਕ ਆ, ਰੰਗ ਪੇਂਟ ਦਾ ਓਕੇ ਆ, ਜਮਾਂ ਨਵਾਂ ਹੀ ਆ।
ਕਿਤੇ ਨਹੀਂ ਵੀਰੇ, ਇਹਨੂੰ ਕੀ ਹੈਗਾ ਕਿ ਏਜੰਸੀ ਚ ਆ ਗਿਆ ਉਵੇਂ ਹੀ।
ਹਾਂ ਹਾਂ, ਮਤਲਬ ਤੁਸੀਂ ਲਿਆਂਦਾ ਏਜੰਸੀ ਚੋਂ ਹੀ ਆ।
ਹਾਂ ਹਾਂ।
ਠੀਕ ਆ, ਇਹ ਵੀ ਕੈਸ਼ ਕਾਪੀ ਆ?
ਨਹੀਂ, ਇਹਦੇ ਵੀ ਕਾਗਜ਼ ਮਿਲਣਗੇ ਵੀਰੇ, ਕਾਪੀ ਬਣੀ ਹੈ ਸਾਰਾ ਕੁਛ।
ਮਤਲਬ ਲੋਨ ਤੇ ਨਹੀਂ?
ਹੂੰ ਹੂੰ, ਭਰੇ ਆ ਕਾਗਜ਼।
ਭਰੇ ਵੇ ਆ ਕਾਗਜ਼। ਪੰਜਾਬ ਨੰਬਰ ਹੈ ਨਾ ਮਲੋਟ ਦਾ।
ਹਾਂ ਹਾਂ।
ਡਿਮਾਂਡ ਇਹਦੀ ਕਿੰਨੀ ਕਰਦੇ ਹੋ ਬਈ?
ਸੱਤ ਲੱਖ ਦਸ ਹਜ਼ਾਰ।
ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਉਂਦਾ ਕਿੰਨਾ ਮਾਨਤਾਨ ਕਰ ਦੋਗੇ?
ਮਾਨ ਤਾਨ ਕਰ। ਦਸ ਹਜ਼ਾਰ ਕਰ ਦੂੰਗਾ।
ਸੱਤ ਲੱਖ ਦਾ ਰਹਿ ਗਿਆ।
ਹੂੰ।
ਹੋਰ ਕਰੋਗੇ ਸੱਤ ਲੱਖ ਚੋਂ ਕਿ ਨਹੀਂ ਕਰਦੇ?
ਕਰਦਾ ਮਾੜਾ ਮੋਟਾ ਹਲਕਾ ਫੁਲਕਾ।
ਮਾੜਾ ਮੋਟਾ ਕਰ ਦਾਂਗੇ, ਹਲਕਾ ਫੁਲਕਾ।
ਹਾਂ,
ਠੀਕ ਆ। ਉਹ ਨਵਾਂ ਇਹ ਕਿੰਨੇ ਦਾ ਹੋਊਗਾ?
ਜਿਹੜਾ ਤੇਰੀ ਵੀਡੀਓ ਵੇਖ ਕੇ ਆਇਆ, ਤੇਰਾ ਨਾਂ ਲੈ ਤਾਂ ਫੇਰ ਕਰਦੇ ਆ।
ਅੱਛਾ, ਜਿਹੜਾ ਸਕਰੀਨਸ਼ਾਟ ਜਾਂ ਆਪਣੇ ਚੈਨਲ ਦਾ ਨਾਂ ਲੈ ਕੇ ਆਊਗਾ ਫੇਰ ਕਰ ਦਿਓਗੇ।
ਹਾਂ, ਇੱਕ ਮਿਹਨਤ ਇਹ ਆ ਤੇ ਆਪਣੇ ਕਿਹੜੇ ਵੀ ਲਾਉਣ ਫੋਨ ਉਹੀ ਕਈ ਸਵਾਦ ਲਾਉਂਦੇ ਮਾਰੇ ਬਾਹਲੇ ਫੋਨ ਲਾਉਂਦੇ ਆ।
ਅੱਛਾ, ਸਵਾਦ ਲੈਣ ਵਾਲੇ ਫੋਨ ਜ਼ਿਆਦਾ ਲਾਉਂਦੇ ਆ।
ਹਾਂ, ਵੀ ਆਪਾਂ ਨੂੰ ਹੁਣ ਪਤਾ ਹੀ ਹੈ ਹਰੇਕ ਨੂੰ ਵੀ ਆਹ ਐਸ ਟੀ ਆ ਗਿਆ, ਕਈ ਕਹਿੰਦੇ ਐਫ ਆ, ਕਈ ਕਹਿੰਦੇ ਕੋਈ ਆ ਕਿਵੇਂ।
ਨਹੀਂ, ਆਪਾਂ ਵਿਖਾ ਦਈਏ ਫਿਰ। ਐਕਸ ਟੀ ਆ ਇਹ, ਸੱਤ ਸੌ ਚੁਤਾਲੀ ਐਕਸ ਟੀ।
ਹਾਂਜੀ। ਹਾਂ,
ਠੀਕ ਆ। ਤੇ ਇਹਦਾ
ਕਿਉਂਕਿ ਇੰਜਨ ਇਹਦਾ ਇਹਦਾ ਤੇਲ ਵੀ ਇਹ ਕਹਿੰਦੇ ਹੁਣ ਨਵੇਂ ਟਰੈਕਟਰ ਨਹੀਂ ਆਏ ਆਪਣੇ, ਪੁਰਾਣੀ ਆ ਨਵੀਂ ਸ਼ੋ ਵਾਲੇ, ਇਹਦਾ ਤੇਲ ਵੀ ਉਵੇਂ ਵਿੱਚੋਂ ਹੀ ਆ,
ਹਾਂ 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 ਬਈ, ਮਤਲਬ ਯਾਰ ਹੈ ਸਾਰਾ ਅੱਠ ਸੌ ਪਚਵੰਜਾ ਹੀ, ਬਾਡੀ ਸੱਤ ਸੌ ਚੁਤਾਲੀ ਵਾਲੀ ਆ, ਕੰਮ ਓਨਾ ਹੀ ਕਰਦਾ।
ਇੰਜਨ ਦੇ ਵਿੱਚੋਂ ਹੀ ਆ। ਹਾਂ, ਬਾਡੀ ਗਲੀ ਇਹ ਚੁਤਾਲੀ ਦੀ ਆ। ਹਾਂ, ਤੇਲ ਵਿੱਚੋਂ ਹੀ ਕਰਤਾ ਕਿ ਹੁਣ। ਹਾਂ ਹਾਂ।
ਠੀਕ ਆ ਬਾਈ। ਤੇ ਹੁਣ ਡਿਮਾਂਡ ਸੱਤ ਦਸ ਸੀਗੀ, ਜਿਹੜਾ ਸ਼ੇਅਰ ਕਰਕੇ ਉਹ ਸੱਤ ਲੱਖ।
ਹੂੰ ਹੂੰ।
ਠੀਕ ਆ। ਇਹ ਦੋਵੇਂ ਟਰੈਕਟਰ ਪਿੰਡ ਥਾੜਾ ਮੋੜ, ਠੀਕ ਆ, ਪਿੰਡ ਥਾੜਾ ਮੋੜ, ਜ਼ਿਲ੍ਹਾ ਫਰੀਦਕੋਟ, ਉੱਥੇ ਮਿਲ ਜਾਣਗੇ।
ਜ਼ਿਲ੍ਹਾ ਫਰੀਦਕੋਟ ਹੈ।
ਨੰਬਰ ਬੋਲ ਦੇ ਬਾਈ ਇੱਕ ਵਾਰੀ।
ਇੱਕ ਨੰਬਰ ਅਠਾਸੀ ਚਾਰ ਤਿਹੱਤਰ ਜ਼ੀਰੋ ਪਚਾਨਵੇਂ ਬੱਤੀ ਬਈ।
ਠੀਕ ਆ,
ਇੱਕ ਨੰਬਰ ਹੈਗਾ ਸੱਤਰ ਸੱਤ ਸੌ ਨੜਿਨਵੇਂ, ਠੀਕ ਹੈ, ਪੈਂਤੀ ਸੱਤ ਸੌ ਅੱਠ।
ਠੀਕ ਆ, ਹਾਂਜੀ, ਠੀਕ ਆ। ਬਾਕੀ ਨੰਬਰ ਸਕਰੀਨ ਤੇ ਚੱਲੀ ਜਾਂਦੇ ਆ ਤੇ ਬਾਈ ਨਾਲ ਗੱਲ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ।
ਹਾਂਜੀ।
ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਜੀ। ਸੋ ਧੰਨਵਾਦ ਜੀ।